ਕਿ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਇਹ ਆਪਣੀ ਕੌਮ ਦੀ ਵਾਗਡੋਰ ਸੰਭਾਲਣ ਤੇ ਸਰਦਾਰ ਬੂਟਾ ਸਿੰਘ ਦੀ ਜਿਹੜੀ ਸਾਨੂੰ ਘਾਟ ਹੋਈ ਹੈ, ਉਹ ਪੂਰੀ ਕਰਨ। ਤੇ ਨਾਲ ਦੀ ਨਾਲ ਮੈਂ ਆਪਣੀ ਕੌਮ ਨੂੰ ਇਹ ਬੇਨਤੀ ਕਰਦਾ ਕਿ ਗੁਰਮੁਖ ਪਿਆਰਿਓ, ਆਪਾਂ ਹੁਣ ਤੱਕ ਦੂਜਿਆਂ ਨੂੰ ਰਾਜ ਦਵਾਉਂਦੇ ਆਏ ਐ, ਹੁਣ ਆਪ ਲੈਣਾ ਕਮਰ ਕੱਸੇ ਕਰ ਲੋ। ਹੁਣ ਤੱਕ ਅਸੀਂ ਕਦੀ ਕਿਸੇ ਨੂੰ ਰਾਜ ਦਵਾਤਾ, ਕਦੀ ਕਿਸੇ ਨੂੰ ਰਾਜ ਦਵਾਤਾ ਤੇ ਆਪ ਫੇਰ ਉਧਰ ਦੇ ਫਕੀਰ ਦੇ ਫਕੀਰ ਹੀ ਰਹੇ ਆ, ਜਦੋਂ ਕਿ
ਕਿ ਡੈਨੀ ਸਾਹਿਬ, ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ। ਅਸੀਂ ਤੁਹਾਡੇ ਤੋਂ ਬੜਾ ਸੁਪਨਾ ਲਿਆ। ਹਰ ਕੌਮ ਦਾ ਇੱਕ ਲੀਡਰ ਹੈ, ਕਿਉਂਕਿ ਪੰਜਾਬ ਦੇ ਅੰਦਰ ਹਰ ਕੌਮ ਨੇ ਆਪਣਾ ਮੁੱਖ ਮੰਤਰੀ ਬਣਾਤਾ। ਔਰ ਅਸੀਂ ਚਾਹੁੰਦੇ ਹਾਂ ਕਿ ਡੈਨੀ ਸਾਹਿਬ, ਐਤਕੀ ਜਿਹੜਾ ਨਾ ਕੋਈ ਚੀਜ਼ ਕਮਜ਼ੋਰ ਨਹੀਂ, ਇੱਛਾ ਮਜ਼ਬੂਤ ਹੋਣੀ ਚਾਹੀਦੀ ਹੈ। ਵੋਟ ਦਾ ਰਾਜ ਹੈ ਔਰ ਵੋਟ ਨਾਲ ਕੁਝ ਮਰਜ਼ੀ ਬਣ ਸਕਦੇ ਆ। ਸਾਡੀ ਇੱਛਾ ਹੈ ਕਿ ਡੈਨੀ ਸਾਹਿਬ ਸੀਐਮ ਦਾ ਦਾਅਵਾ ਪੇਸ਼ ਕਰਨ। ਅਸੀਂ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਰਦਾਰ ਸੁਖਵਿੰਦਰ ਸਿੰਘ ਡੈਨੀ ਬਡਾਲਾ ਸਾਹਿਬ ਜੀ ਨੂੰ ਪੰਜਾਬ ਦਾ ਸੀਐਮ ਚਿਹਰਾ ਵੇਖਣਾ ਚਾਹੁੰਦਾ ਹੈ। ਮੈਂ ਜੈਕਾਰੇ ਦੀ ਗੂੰਜ ਪਾਉਣ ਲੱਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਮਾਪਤੀ ਕਰਾਂਗਾ। ਬੋਲੇ ਸੋ ਨਿਹਾਲ।
ਡੈਨੀ ਸਾਹਿਬ, ਅਸੀਂ ਸਾਰੇ ਪੂਰੀ ਦੀ ਕੋਸ਼ਿਸ਼ ਕਰਾਂਗੇ, ਬਾਬਾ ਜੀਵਨ ਸਿੰਘ ਕਿਰਪਾ ਕਰਨ ਕਿ ਪੰਜਾਬ ਦਾ ਮੁੱਖ ਮੰਤਰੀ ਕੋਈ ਮਜ਼੍ਹਬੀ ਸਿੱਖਾਂ ਦੇ ਵਿੱਚੋਂ ਬਣੇ ਸਦਾਈ। ਅਸੀਂ ਕੋਸ਼ਿਸ਼ ਕਰਾਂਗੇ ਇਸ ਗੱਲ ਦੀ। ਜੇ ਰਾਹੁਲ
ਵੱਡਾ ਲੀਡਰ ਐਲਾਨੋ, ਵੱਡਾ ਲੀਡਰ ਦਾ ਮਤਲਬ ਇਹ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਇਹ ਹੈ ਸਾਡਾ। ਵੱਡਾ ਲੀਡਰ ਕਹਿਣ ਨਾਲ ਨਹੀਂ, ਅਸੀਂ ਅੱਜ ਤੋਂ ਬਾਅਦ ਮੰਨ ਲਈਏ ਵੀ ਸਾਡੇ ਮੁੱਖ ਮੰਤਰੀ ਬਡਾਲਾ ਸਾਹਿਬ ਨੇ, ਡੈਨੀ ਸਾਹਿਬ ਨੇ।